ਤਾਂ ਵਿਵਾਹਿਕੋ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਪ੍ਰੈਸ 'ਚ ਮੈਨੂੰ ਕਿਉਂ ਆਉਣਾ ਪਿਆ মিডিਆ ਦੇ ਸਾਹਮਣੇ ਉਹ ਮੈਂ ਤਰਕੇ ਦੀ ਤਕਰੀਬਨ ਸਾਰੇ ਜਿਹੜੇ ਚੈਨਲ ਨੇ ਖਬਰਾਂ ਵਾਲੀ ਉਹਨਾਂ ਤੇ ਆ ਖਬਰ ਜਿਹੜੀ ਸਵੇਰ ਦੀ ਚੱਲ ਰਹੀ ਹੈ ਪਹਿਲਾਂ ਮੈਂ ਤੁਹਾਨੂੰ ਇਹ ਖਬਰ ਸੁਣਾ ਦਿੰਦਾ ਫਿਰ ਆਪਣੀ ਨਾਲ ਗੱਲਬਾਤ ਅੱਗੇ ਸ਼ੁਰੂ ਕਰਾਂਗੇ ਅਦਰਨਾਥ ਦੇ ਵੀ ਦੀ ਖਬਰਾਂ ਤੜਕੇ ਦੀ ਸਾਰੇ ਚਰਨਾਂ ਤੇ ਚੱਲ ਰਹੀ ਹੈ ਕਿ ਲੱਖਾਂ ਸੰਸਥਾਣਾ ਵੱਲੋਂ ਜਿਹੜੇ ਠੇਕੇਦਾਰ ਨੇ ਜਿਹਨੇ ਸੜਕਾਂ ਹਾਈਵੇ ਬਣਾਉਣ ਦਾ ਬੰਦ ਲਿਆ ਬੰਦ ਆਉਂਦੇ ਉਹਨਾਂ ਨੂੰ ਜਾਨੋਂ ਮਾਰ ਦੀ ਧਮਕੀ ਉਹਨਾਂ ਨੂੰ ਅੱਗ ਲਾ ਕੇ ਸਾੜਨ ਦੀ ਧਮਕੀ ਤੇ ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਜਿਹੜੇ ਪੰਜਾਬ ਦੇ ਗ੍ਰਹਿ ਭਾਗ ਨੂੰ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਨੇ ਡੀਜੀਪੀ ਨੂੰ ਕਿ ਇਹਦੇ ਤਰ੍ਹਾਂ ਤੇ ਕਾਰਵਾਈ ਕੀਤੀ ਜਾਂ। ਮੈਨੂੰ ਇਹ ਖਬਰਾਂ ਤੋਂ ਪਤਾ ਲੱਗਦਾ ਵੀ ਲੱਖਾਂ ਕਿਸੇ ਨੂੰ ਸਾੜ ਲੰਗਿਆ ਕਿਸੇ ਨੂੰ ਮਾਰ ਲੰਗਿਆ ਕਿਸੇ ਨੂੰ ਧੰਖੀ ਦੇਣ ਲੰਗਿਆ। ਸਰਕਾਰ ਖੇਡ ਖੇਡ ਰਹੀ ਹੈ। ਜਿਵੇਂ ਲੱਖੇ ਦੇ ਉੱਤੇ ਇੱਕ ਮਕਚਾ ਦਿੱਤਾ ਗਿਆ ਅੱਜ ਤੋਂ 2 ਸਾਲ ਪਹਿਲਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪਤਨ ਥਾਣੇ ਕਿ ਲੱਖਾ ਕਿੱਟਾ ਵੇਚਣਾ। ਲੱਖੇ ਦੇ ਸੰਬੰਧ ਪਾਕਿਸਤਾਨ ਦੀਆਂ ਜਰਸੀਆਂ ਨਾਲ। ਲੱਖੇ ਦੇ ਸਬੰਧ ਕਿਸੇ ਜੋ ਕੈਨੇਡਾ ਬੈਠੇ ਕਿਸੇ ਗੈਂਗਸਟਰ ਨਾਲ ਆ ਤੇ ਲੱਖਾ ਉਥੋਂ ਚਿੱਟਾ ਵੀ ਵੇਚਦਾ ਤੇ ਲੱਖਾ ਜਿਹੜਾ ਹੱਥਿਆਰ ਦੇ ਤਸਕਰੀ ਵੀ ਕਰਦਾ ਇਹ ਪਾਚਾ ਲੱਖੇ ਦੇ ਹੁੰਦਾ ਤੇ ਲੱਖੇ ਨੂੰ ਘੱਟੋ ਘੱਟ 20 ਨਾਲ ਬਾਅਦ ਜਦੋਂ ਵੀ ਉੱਥੇ ਗੱਲ ਨਿਕਲ ਕੇ ਆਉਂਦੀ ਹੈ ਕਾਨਾ ਫਿਰ ਪਤਾ ਲੱਗਦਾ 20 ਪਹਿਲਾਂ ਲੱਖੇ ਤੇ ਐਫ ਆਈ ਆਰ ਦਰਜ ਹੋ ਚੁੱਕੀ ਹੁਣ ਇਹ ਮੇਰੇ ਤੇ ਜਿਹੜੀ ਖਬਰ ਚੱਲ ਰਹੀ ਹੈ ਤਣਕੇ ਨੂੰ ਲੱਖਾ ਕਿਸੇ ਠੇਕੇਦਾਰ ਨੂੰ ਸਾੜਨ ਦੀਆਂ ਧਮਕੀਆਂ ਦੇ ਕੇ ਗਿਆ ਲੱਖਾ ਕਸਰ ਨੂੰ ਮਾਰਨ ਦੀ ਧਮਕੀ ਦੇ ਕੇ ਗਿਆ ਕੋਈ ਤਾਂ ਲੱਖੇ ਦੀ ਰਿਕਾਰਡਿੰਗ ਹੋਊਗੀ ਕਿਸੇ ਨੇ ਲੱਖੇ ਨੂੰ ਫੋਨ ਕੀਤਾ ਹੋਊਗਾ ਜਾਂ ਲੱਖਾ ਕਿਤੇ ਗਿਆ ਹੋਊਗਾ ਉਦੀ ਕੋਈ ਸੀਸੀਟੀਵੀ ਹੋਊਗੀ ਕੋਈ ਕਟਕੋਸ਼ਨਾ ਕਸਤਾ ਕੋ ਫੋਟੋ ਕੋਈ ਨਾ ਕੋਈ ਦਾ ਸਬੂਤ ਕੱਚ ਕੋਈ ਨਹੀਂ ਪਰ ਇਹ ਜਿਹੜਾ ਜਿਹੜੀ ਸਾਜ਼ਿਸ਼ ਜਾਂ ਜਿਹੜੀ ਮੈਂ ਕਹਾਂਗਾ ਨੀਤੀ ਸਰਕਾਰ ਖੇਡ ਰਹੀ ਹੈ ਆ ਕਿ ਜਦੋਂ ਹੀ ਮੈਂ ਕੋਈ ਪੰਜਾਬ ਦੇ ਅਹਿਮ ਮੁੱਦੇ ਦੇ ਉੱਤੇ ਗੱਲ ਕਰਨ ਆਉਣਾ ਜਾਂ ਕੋਈ ਅਹਿਮ ਮੁੱਦੇ ਨੂੰ ਮੈਂ ਛੇੜਦਾ ਜਾਂ ਅਹਿਮ ਮੁੱਦੇ ਦੇ ਉੱਤੇ ਜੇ ਕੋਈ ਲਾਹਮਬੰਦੀ ਕਰਦੇ ਆ ਉਹਦੇ ਸਰਕਾਰ ਕਿਸੇ ਵੀ ਤਰੀਕੇ ਨਾਲ ਮੈਨੂੰ ਘੇਰਨ ਦਾ ਯਤਨ ਕਰਦੀ ਹੁਣ ਸਾਡਾ ਮੁੱਦਾ ਚੱਲ ਰਿਹਾ ੁੱਡੇ ਦਰਿਆ ਨੂੰ ਬੰਨ੍ਹ ਮਾਰਨਾ 24 ਅਗਸਤ ਨੂੰ ਅਸੀਂ ਇੱਕ ਰੋਹ ਮਾਰਚ ਰੱਖਿਆ ਹੈ ਲੁਧਿਆਣੇ ਦੇ ਵਿੱਚ ਵਿਰਦਾ ਆਪਲਾਣ ਤੋਂ ਲੈ ਕੇ ਸ਼੍ਰੀਕਰਤਾਰ ਸੰਸਾਪੇ ਦੇ ਹੋਂ ਤੱਕ 15 ਸਤੰਬਰ ਤੱਕ ਸਰਕਾਰ ਨੂੰ ਸਾਡਾ ਅਲਟੀਮੇਟ ਮੈਨੂੰ ਜਾਂ ਤਾਂ ਹੱਲ ਕਰ ਦੋ ਜਿਹੜਾ 11 ਡਾਇਲ ਫੈਕਟਰੀਆਂ ਪਾਰ ਰਹੀਆਂ ਨੇ ਸੱਤ ਲੋਚ ਨਹੀਂ 15 ਸਤੰਬਰ ਤੱਕ ਅਸੀਂ ਇਹ 11 ਬੰਦ ਕਰ ਦਈਏ ਉਦੋਂ ਪਹਿਲਾਂ ਮੈਨੂੰ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਜਾਣਉਣ ਦੀ ਕੋਸ਼ਿਸ਼ ਕਰਨ ਤੇ ਮੈਨੂੰ ਮੀਡੀਆ ਤੋਂ ਪਤਾ ਲੱਗਦਾ ਤੇ ਮੀਡੀਆ ਦੇ ਉੱਤੇ ਮੈਂ ਹੈਰਾਨ ਆ ਕਿ ਮੀਡੀਆ ਮੇਰਾ ਕੋਈ ਵਰਸ਼ਨ ਲੈ ਬਿਨਾ ਮੇਰੀ ਕੋਈ ਗੱਲ ਸੁਣੇ ਬਿਨਾ ਮੇਰਾ ਕੋਈ ਜਵਾਬ ਲਈ ਬਿਨਾ ਚਲਾ ਲਿਆ ਮੈਨੂੰ ਘੂਮਾਪਿਆ ਵੀ ਬਣਾ ਰਿਹਾ देखो मीडिया ਦੇ ਵਿੱਚ ਭੂਮਾਫੀਆ ਬੋਲਿਆ ਜਾ ਰਿਹਾ ਤੁਸੀਂ ਵੀ ਸਾਰੇ মিডিਆ ਵਾਲੇ ਖੜੇ ਹੋ ਮੈਂ ਤੁਹਾਨੂੰ ਵੀ ਗੱਲ ਪੁੱਛਣਾ ਚਾਹੁੰਦਾ ਵੀ ਜਦੋਂ ਕਿਸੇ ਬੰਦੇ ਦੇ ਖਿਲਾਫ ਕੋ ਇਲਜ਼ਾਮ ਲੱਗਦਾ ਤੁਸੀਂ ਉਸ ਬੰਦੇ ਦਾ ਪੱਖ ਵੀ ਜਾਣਦੇ ਵੀ ਭਾਈ ਤੁਹਾਡੇ ਉੱਤੇ ਆ ਇਲਜ਼ਾਮਬਾਜ਼ੀ ਹੋਈ ਆ ਤੁਹਾਡੇ ਉੱਤੇ ਆ ਖਬਰ ਚੱਲ ਰਹੀ ਆ ਤੁਹਾਡੇ ਕਿਸੇ ਬੰਦੇ ਨੇ ਆ ਕੇ ਆ ਤੁਹਾਡੇ ਤੇ ਇਲਜ਼ਾਮ ਲਾਇਆ ਤੁਹਾਡਾ ਕੀ ਕਹਿਣਾ ਮੈਨੂੰ ਪਤਾ ਤੱਕ ਨਹੀਂ ਹੈਗਾ ਤੇ ਇਹ ਖਬਰਾਂ ਚੱਲ ਜਾਂਦੀਆਂ ਨੇ ਕਿ ਲੱਖਾਂ ਕਿਸੇ ਨੈਸ਼ਨਲ ਹਾਈਵੇ ਦੇ ਜਿਹੜੇ ਠੇਕੇਦਾਰ ਨੂੰ ਸੜਕਾਂ ਦੇ ਨੂੰ ਸਾੜਨ ਦੀ ਧਮਕੀ ਦਿੰਦਾ ਮਾਰਨ ਦੀ ਧਮਕੀ ਦਿੰਦਾ ਅੱਗ ਨਾਲ ਮਚਾਉਣ ਦੀ ਧਮਕੀ ਦਿੰਦਾ মিডিਆ ਟ੍ਰਾਇਲ ਤੋਂ ਪਹਿਲੇ ਚੱਲ ਜਾਂਦਾ ਸੋ ਮੈਂ ਸਭ ਤੋਂ ਉਪ ਦੇ ਬੱਚੇ ਗੱਲ ਕਹਿਣਾ ਚਾਹੁੰਦਾ ਪਾ ਕਮਾਨ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਜਿਹੜੇ ਸਾਹ ਚੱਲਦੇ ਨੇ ਜਿੰਨਾ ਤੇ ਲੱਖਾ ਜਾਂਦਾ ਇਹ ਆਵਾਜ਼ ਇਸ ਤਰ੍ਹਾਂ ਹੀ ਬਣਾਉਂਦੇ ਤੂੰ ਪਹਿਲਾਂ ਵੀ ਕੋਸ਼ਿਸ਼ਾਂ ਕਰ ਲਿਆ ਪਹਿਲਾਂ ਸਾਡੇ ਹੋਰ ਸਾਥੀਆਂ ਦੇ ਵੀ ਕੋਸ਼ਿਸ਼ਾਂ ਕਰ ਲਿਆ ਪਰਚੇ ਦੇ ਕੇ ਤਬਾਹ ਹੋਣੀਆਂ ਕੋਸ਼ਿਸ਼ਾਂ ਟੱਟਾ ਮਾਰਾਂ ਮੇਰੇ ਤੇ ਕਿੱਡਾ ਵੱਡਾ ਲਜਾਮ ਜਿਹੜਾ ਬੰਦਾ 10 ਸਾਲ ਤੋਂ ਨਸ਼ਿਆਂ ਖਲਾਬ ਚਿੱਟਾ ਗਲਾਬ ਲੜਦਾ ਉਹਦੇ ਉੱਤੇ ਚਿੱਟਾ ਵੇਚਦਾ ਹੁਣ ਇੱਕ ਨਵੀਂ ਕਹਾਣੀ ਚੱਲ ਪਈਆ ਹੁਣੇ ਪਤਾ ਨਹੀਂ ਐਫ ਆਈ ਆਰ ਦਰਜ ਹੋਗੀ ਤਾ ਹੋਣੀ ਆ ਇਹਦਾ ਕੀ ਬਣਦਾ ਜਾਇ ਕਿ ਇਸ ਤਰੀਕੇ ਨਾਲ ਮੈਨੂੰ ਇਹਦੇ ਚੱਲ ਜਾਣ ਦੀ ਕੋਸ਼ਿਸ਼ ਕਰਨਾ ਇਸ ਕਰਕੇ ਮੈਂ ਪਹਿਲਾਂ ਆਪਣਾ ਪੱਖ ਜਿਹੜਾ ਉਹ ਮੀਡੀਆ ਸਾਹਮਣੇ ਰੱਖਿਆ ਵੀ ਮੈਨੂੰ ਸਰਕਾਰ ਇਸ ਗੱਲ ਦਾ ਜਵਾਬ ਦੇ ਵੀ ਮੈਂ ਕਿੱਥੇ ਆ ਮੈਂ ਕਿਹਨੂੰ ਸਾੜ ਦਿੱਤਾ ਕਿਹਨੂੰ ਮਾਰ ਦਿੱਤਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕੋ ਇੱਥੇ ਜਿਹੜੇ ਸੁੱਟੇ ਹੱਕਾਂ ਦੀ ਪੰਜਾਬ ਦੀ ਪੰਜਾਬੀਅਤ ਦੀ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ ਉਹਨਾਂ ਲੋਕਾਂ ਨੂੰ ਇਸ ਤਰੀਕੇ ਨਾਲ ਹੀ ਜ਼ਿਲ੍ਹਾ 'ਚ ਬੰਦ ਕਰਨ ਦੀਆਂ ਕੋਸ਼ਿਸ਼ ਕਰ ਰਹੇ ਨੇ ਉਹਨਾਂ ਨੂੰ ਮਰਵਾਇਆ ਵੀ ਜਾ ਰਿਹਾ ਜਿਵੇਂ ਕਿ ਸਾਡੇ ਨੌਜਵਾਨ ਪਹਿਲਾਂ ਵੀ ਇਬਰੂ ਗਣਸਿੰਘਾ ਜੇਲ੍ਹਾਂ ਦੇ ਵਿੱਚ ਪਿਛਲੇ 1.5 ਸਾਲ ਤੋਂ ਬੰਦ ਨੇ। ਉਹਨਾਂ ਉਹਨਾਂ ਦੇ ਵਿੱਚੋਂ ਜਿੱਥੇ ਵੀ ਝੁੱਕ ਕੇ ਨੇ ਲੋਕਾਂ ਦਾ ਫਤਵਾ ਵੀ ਉਹਨਾਂ ਦੇ ਅੱਗੇ ਜਾ ਚੁੱਕਿਆ ਪਰ ਹਾਲੇ ਤੱਕ ਵੀ ਉਹਨਾਂ ਦੀ NSA ਦੇ ਵਿੱਚ ਇਹਦਾ ਵਾਅਦਾ ਹੋਇਆ ਪੰਜਾਬ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਰਿਤਾ ਮੁਕਾਬਲ ਅਇਥੋਂ ਦੇ ਡੀਸੀ ਨੇ ਉੱਥੋਂ ਦੀ ਉਹ ਲਿਖ ਕੇ ਭੇਜਿਆ ਗ੍ਰਹਿ ਭਾਰ ਕੋਲ ਸੈਂਟਰ ਕੋਲ ਵੀ ਇਹਦੀ NSA ਵਧਾਉਣ ਦੀ ਜਿਹੜੀ ਮંજੂਰੀ ਹੋਰ ਇਹ ਜਿਹੜੀ ਮੈਂ ਬਾਵਾ ਕਹਿਣਾ ਕਿ ਇਸ ਪੰਜਾਬ ਦੇ ਮੁੱਖ ਮੰਤਰੀ ਦੇ ਅੰਦਰ ਵਿਅੰਗ ਤੇ ਗੁੱਚੜ ਦੀ ਰੂਪ ਪ੍ਰਵੇਸ਼ ਕਰ ਗਈ ਆ ਕਿ ਕਿਵੇਂ ਇਸ ਤਰੀਕੇ ਨਾਲ ਪੰਜਾਬ ਦੀਆਂ ਆਵਾਜ਼ਾਂ ਨੂੰ ਦੱਬਣਾ ਚਾਹੁੰਦੇ ਨੇ ਕੁੱਟਣਾ ਚਾਹੁੰਦੇ ਨੇ ਜਿਹੜੇ ਨਵੇਂ ਕਾਨੂੰਨ ਆਏ ਨੇ ਇਹ ਕਹਿੰਦੇ ਵਸਤੀਵਾਦੀ ਕਾਨੂੰਨ ਅਸੀਂ ਖਤਮ ਕੀਤੇ ਆ ਕਾਲੇ ਕਾਨੂੰਨ ਅਸੀਂ ਖਤਮ ਕੀਤੇ ਆ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਉਹਦੀ ਆਰ ਦੇ ਵਿੱਚ ਕਾਨੂੰਨਾਂ ਦੇ ਵਿੱਚ ਇਹਨਾਂ ਨੇ ਇੰਨਾ ਸਖਤ ਕਰਤਾ ਕੰਮ ਕਿ ਕਿਵੇਂ ਪੂਰੇ ਦੇਸ਼ ਨੂੰ ਪੂਰ ਸਟੇਟ ਬਣਾਉਣਾ ਹੈ ਕਿਵੇਂ ਉਸ ਨੂੰ ਪਾਵਨਾ ਦੇਣੀ ਹੈ ਕਿਵੇਂ ਸੰਘਰਸ਼ਾਂ ਨੂੰ ਪੁੱਜਣਾ ਉਹਦੀ ਇੱਕ ਆਧਾਰਤ ਕਾਨੂੰਨ ਦਾ ਦਾਨ ਚਟਾਲਿਆ ਹੋਇਆ ਚਟਾਨੇ ਦੇ ਵਿੱਚ ਕਿਸਾਨਾਂ ਨੇ ਗ੍ਰੈਡ ਬਿਜਲੀ ਬੋਰਡ ਦਾ ਘੇੜਿਆ ਵੀ ਸਾਨੂੰ ਸਾਡੇ ਟਰਾਂਸਫਾਰਮ ਸੜਿਆ ਨੂੰ 15 ਦਿਨ ਹੋ ਗਏ ਤੁਸੀਂ ਕਿਉਂ ਨਹੀਂ ਦੇ ਦੇ ਊਨਾ ਦੇ ਉੱਤੇ ਗ੍ਰੈਡ ਦੇ ਅਨੁਘੇਰਨ ਦੇ ਮਸਲੇ ਦੇ ਉੱਤੇ ਊਨਾ ਤੇ ਧਰਾਵਾਂ ਕਿਹੜੀਆਂ ਲਾਗਾਂ ਜਿੰਨਾ ਉਮਰ ਕੈ ਜਣੀ ਇਹ ਇੱਕ ਇੱਕ ਤਰੀਕੇ ਨਾਲ ਹਰ ਆਵਾਜ਼ ਨੂੰ ਇਹ ਕਿਸਾਨਾਂ ਦੀ ਹੈ ਮਜ਼ਦੂਰਾਂ ਦੀ ਹੈ ਮਲਾਜ਼ਮਾਂ ਦੀ ਹੈ ਹੱਕ ਮੰਗਣ ਵਾਲੇ ਲੋਕਾਂ ਦੀ ਹੈ ਉਹ ਕਿਸੇ ਵੀ ਤਰੀਕੇ ਨਾਲ ਇਹਨਾਂ ਕਾਨੂੰਨਾਂ ਤੈਅ ਤੇ ਉਜਲ ਦੇਣਾ ਚਾਹੁੰਦੇ ਆ ਸੋ ਪੰਜਾਬ ਦੇ ਲੋਕਾਂ ਨੂੰ ਪੀਲ ਆ ਯਾਰ ਵੀ ਇਹੋ ਜਿਹੇ ਮਸਲੇ ਉੱਤੇ ਖੁੱਲ ਕੇ ਬੋਲੋ ਖੁੱਲ ਕੇ ਆਪਣੇ ਲੋਕਾਂ ਦਾ ਖੜੋ ਇਨਾਂ ਦਾ ਵਿਰੋਧ ਕਰੋ ਸਵਾਲ ਪੁੱਛੋ ਮੈਂ ਕਹਿੰਦਾ ਮੈਂ ਇਹ ਜਿਹੜੀਆਂ ਗੱਲਾਂ ਕਰਦੇ ਨੇ ਤੇ ਲੱਖਾਂ ਸਾਲ ਦੀ ਗੱਲ ਦੀ ਦਿੰਦਾ ਜਿਹੜਾ ਖਾ ਉੱਥੇ ਆਇਆ ਨਹੀਂ ਫਿਰ ਇਹਦੀ ਕੋਈ ਪੜਤਾਲ ਹੋਊਗੀ ਕੋਈ ਜਾਂਚ ਹੋਊਗੀ ਜਾਂ ਇੱਕ ਇੱਕ ਲੁਕਵੇਂ ਰੂਪ ਵਿੱਚ ਕੋਈ ਐਫ ਆਈ ਆਰ ਦਰਜ ਕਰਕੇ ਰੱਖ ਨਹੀਂ ਜਾਊਗੀ ਇਹ ਕਿਹ ਮਾਮਲਾ ਵੀ ਲੋੜ ਪੈਣ ਤੇ ਹੈ ਕਿ ਤੁਨ ਮਾਰ ਲਾ ਕੇ ਤੇ ਮੋਲਾਪੁਰ ਦਾ ਦੱਸਿਆ ਯਾਰ ਰੁਝਾਈ ਜੋ ਇਹਦੇ ਚਾਲ ਮੈਂ ਤਾਂ ਇਹ ਤੋਂ ਸੁਣਿਆ ਇਹ ਇਹਦੇ ਚ ਵੀ ਲੱਖੇ ਦੇ ਖਲਾਫ ਲੱਖਾ ਉੱਥੇ ਚਿੱਕ ਦਾ ਉਸਾਰਨਾ ਹੈ ਤਮ ਕੀ ਦੇ ਕੇ ਦੀ ਤੂੰ ਮਾਫੀਆ ਵੀ ਬਣਾਤਾ ਮੈਨੂੰ ਜੇ ਮੈਂ ਪਹਿਲਾਂ ਸਮਾਜਰ ਬਣਾਉਣ ਦੀਆਂ ਕੋਸ਼ਿਸ਼ਾਂ ਮੈਂ ਦੱਸਣਾ ਬਣਾਉਣ ਦੀਆਂ ਕੋਸ਼ਿਸ਼ਾਂ ਹੋ ਤੂੰ ਮਾਫੀਆ ਰਜੂਦ ਦਾ ਜਣੇ ਜੇ ਕਿਰਸਤ ਇੱਕ ਕਿੱਡਾ ਬੜਾ ਮੈਂ মিডিਆ ਨੂੰ ਕਹਿੰਦਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇੱਕ ਬੰਦੇ ਦੀ ਸ਼ਰੀ ਬੰਦਾ ਆਪਣੇ ਸਰੀ ਨੂੰ ਸੁਧਾਰਦਾ ਸੁਧਾਰਦਾ ਹੈ ਕਈ ਦਹਾਕੇ ਲੱਗ ਜਾਂਦੇ ਕਿਤੇ ਉਮਰ ਲੰਘ ਜਾਂਦੀ ਹੈ ਇੱਕ ਮਿੰਟ ਲਾਉਂਦੇ ਹੋ ਤੁਸੀਂ ਬੰਦੇ ਦੇ ਉੱਤੇ ਇੱਕ ਪੈਨ ਟ੍ਰਿਪ ਅਟੈਕ ਕਰਦ ਨੂੰ ਇਹ ਬੰਦਾ ਗੈਂਸਟਰਾ ਜੀ ਮੈਨੂੰ ਤਾਂ ਹੁਣ ਤੱਕ ਵੀ ਪਹਿਲਾਂ ਗੈਂਟ ਤੋਂ ਸਾਫ ਲੱਗਿਆ ਹਟ ਕਹਿਣ ਲੱਗੇ ਇਹ ਇਹ ਵੀ ਕੋਈ ਇੱਜ ਵੀ ਸਾਫ ਕਾ ਹੁੰਦੇ ਹੁੰਦੇ ਨੇ ਬਰਾਹਮਣ ਇਸ ਤੇ ਤਿੰਨ ਚੋਣਾਂ ਵਿੱਚ ਲੜ ਲਿਆ ਦੋ ਵਿਧਾਨ ਸਭਾ ਜੀਆਂ ਇੱਕ ਐਨ ਅਸੀਂ ਫਤਵਾ ਵੀ ਸੁਣਾ ਨਾ 84000 ਕੋਟ ਕਿ ਲੋਕਾਂ ਦਾ 84000 ਬੰਦੇ ਦਾ ਫਤਵਾ ਦਿੱਤਾ ਗਿਆ ਤੇ ਇਸ ਕਰਕੇ ਮੈਂ ਪੰਜਾਬ ਦੇ ਮੁਖਮੰਨ ਨੂੰ ਸਿੱਧੇ ਰੂਪ ਤੇ ਚੈਲੰਜ ਮੰਗਲੋ ਚੁਣੌਤੀ ਮੰਗਲੋ ਵੀ ਹਵਾਰੀ ਵਾਰੀ ਲਈ ਆਪ ਨੂੰ ਨਿਬੇੜ ਨੂੰ ਮੈਨੂੰ ਚੱਕ ਕੇ ਇੱਕ ਵਾਰੀ ਕੋਈ ਐਨਐਸਯੂਪੀ ਨਾਲ ਅੰਦਰ ਰਿਸੜਦੇ ਤੂੰ ਕਦੇ ਕਿਸੇ ਤਰੀਕੇ ਨਾਲ ਮੈਨੂੰ ਘੇਰਦਾ ਜਿਨ ਕਰਦਾ ਹੈ ਕੋਈ ਕਿਸੇ ਤਰੀਕੇ ਨਾਲ ਘੇਰਦਾ ਜਿਨ ਕਰਦਾ ਜਾਂ ਮੇਰਾ ਕਸੂਰ ਕੱਢੋ ਮੈਂ ਕਿੱਥੇ ਗਿਆ ਮੈਂ ਕਿੱਥੇ ਤੈਨੂੰ ਸਾੜ ਲਗਿਆ ਤੇ ਉਹਨੂੰ ਮਾਰ ਲਗਿਆ ਉਹਨੂੰ ਧਮਕੀ ਦੇਣ ਗਿਆ ਤੁਝੇ ਜਲ ਪੁਲੀਮੈਕਰੀ ਪਰ ਮੈਂ ਤੁਹਾਨੂੰ ਦੱਸਣਾ ਵੀ ਇਸੇ ਤਰੀਕੇ ਨਾਲ ਹੈ ਗੁੱਟੇਦ ਰਿਆ ਵਾਲੇ ਮਸਲੇ ਦੇ ਕਰਕੇ ਮੈਨੂੰ ਇਹਨਾਂ ਨੂੰ ਕੋਸ਼ਿਸ਼ ਹੈ ਕਿ ਉਦੋਂ ਪਹਿਲਾਂ ਫਤਰ ਘੇਰਿਆ ਜਾਵੇ ਤੇ ਕੋਈ ਪਰਚਾ ਦਿੱਤਾ ਜਾਵੇ ਇਹਨੂੰ ਦਵਾਇਆ ਜਾਵੇ ਜਾਂ ਗਿਰਿਚ ਬੰਦ ਤੇਰੇ ਵਿੱਚ ਕਿਆ ਕਰਨਾ ਨਹੀਂ ਕਿ ਜੇ ਮਿਲੇ ਹੋ ਤੁਸੀਂ ਉਹਨਾਂ ਨੂੰ ਜਾਂ ਗਰਮਾਂਤਾ ਪੁਸ਼ਤ ਮੈਕ ਨੂੰ ਜਾਣਦਾ ਤਾਂ ਕਿ ਕਿਸੇ ਤੌਣ ਸਿਆਰ ਕਰਦਾ ਮੈਂ ਕੁਝ ਪੁੱਛਦਾ ਹੂੰਗਾ ਪੁਸ਼ਤ ਹੂੰਗਾ ਮੇਰੇ ਫੋਨ ਦੀ ਕੋਈ ਉਹਨਾਂ ਕੋਲ ਮੈਂ ਫੋਨ ਕੀਤਾ ਕਿ ਮੇਰੀ ਲੋਕੇਸ਼ਨ ਹੋਵੇ ਜੇ ਕਿ ਉਥੋਂ ਦੀ ਫੋਟੋ ਹੋਵੇ ਕਿ ਦੀ ਰੀ ਕੋਸਤਾ ਹੂੰ ਐਨਾ ਕੱਲ ਨੂੰ ਕੋਈ ਉੱਠ ਕੇ ਕਹਿੰਦੇ ਵਾ ਬਿਲਾਖਰੇ ਬਰਾਤ ਕਰਤਾ ਜੀ ਕੋਈ ਕੱਲ ਨੂੰ ਅਸਰ ਉੱਠ ਕੇ ਜਾਣਾ ਲਖੇ ਮੇਰੀ ਬਾਹ ਫੜ ਲਈ ਘਟੋ ਘਟ ਮੈਂ ਕਹਿੰਦਾ ਮੀਡੀਆ ਦੇ ਵਿੱਚ ਗੱਲ ਚੱਲਣ ਤੋਂ ਪਹਿਲਾਂ ਇਹਦੀ ਪਰਤਾਲ ਤਾਂ ਹੋਣੀ ਚਾਹੀਦੀ ਮੰਨ ਲਓ ਕੋਈ ਬੰਦਾ ਮੇਰੇ ਖਲਾਫ ਜਾਂ ਕਿਸੇ ਬੰਦੇ ਦੇ ਖਲਾਫ ਜਾ ਕੇ ਕੋਈ ਤਫਾਹ ਅੰਦਾਜ਼ੇ ਅਦੀੰਦੇ ਉਹਦੀ ਪਰਤਾਲ ਹੋਣ ਤੋਂ ਬਾਅਦ ਇਹ ਮੀਡੀਆ ਚ ਚੱਲਣ ਜਿਹੜੇ ਪਈਆ ਤਰਕਾਸ ਨੇ ਪਰਤਾਲ ਹੋਈ ਇਹ ਗਾਨੇ ਫਲਾਣੇ ਬੰਦੇ ਪਾਈ ਉਨੇ ਪਤਾ ਨਹੀਂ ਇਹ ਕਈ ਹੋ ਗਈ ਹੋਣੀ ਹੈ ਕਿਹਦੇ ਤੇ ਹੋਈ ਹੈ ਪਤਾ ਨਹੀਂ ਪਰ ਦੱਸਿਆ ਜਾ ਰਿਹਾ ਹੈ ਵੀ ਡੀਜੀਪੀ ਨੇ ਆਪਣੇ ਗ੍ਰਹਿ ਵਿਭਾਗ ਵੱਲੋਂ ਜਿਹੜਾ ਨਿਰਦੇਸ਼ ਜਾਰੀ ਹੋ ਗਿਆ ਡੀਜੀਪੀ ਨੇ ਉਹਦੇ ਤੇ ਕਾਰਵਾਈ ਕਰੋ ਇਹਦੇ ਪਰਚੇ ਤੇ ਪਰਚਾ ਦੀ ਇਹ ਮਸਲਾ ਹੈ ਕਿ ਇਹ ਕਿਦਾਂ ਜੜਿਆ ਕਿਸੇ ਤਰੀਕੇ ਨਾਲ ਕਿਸ ਨੂੰ ਚੱਕੇ ਨਾਲ ਹਾਦਸੇ ਵਿੱਚ ਜਿਹੜਾ ਫਿਰ ਕਾਨੂੰਨ ਨਾਲ ਕਿਹੜਾ ਹਿਸਾਬ ਆਹ ਕਰਦੇ ਭਾਵੇਂ ਤੁਮਾਰੇ ਗੱਲਾਂ ਚੱਲਦਾ ਰਿਹਾਗੇ ਇੱਥੇ ਅਸੀਂ ਇਨਸਾਫ਼ ਦੀ ਗੱਲ ਕਰਾਂਗੇ ਅਸੀਂ ਕਿਸੇ ਨਾਲ ਬਦੀ ਕੀ ਨਹੀਂ ਕਰਾਂਗੇ ਜਾਂ ਕੀ ਦੀ ਕਰਾਂਗੇ ਠੱਕਾ ਨਹੀਂ ਕਰਾਂਗੇ ਹੁਣ ਜਾਇ ਪਰਚਾ ਨਹੀਂ ਹੋਮਾਂਗੇ ਆ ਮੇਰਾ ਕਈ ਵਾਰੀ ਹੋ ਗਈ ਪੁਰਾਣੇ ਪਰਚੇ ਮੇਰੇ ਜਿਹੜੇ ਮੇਰੇ ਪਰਚਿਆਂ ਦੇ ਵਿੱਚ ਮੇਰੀਆਂ ਕੈਸ ਰਿਸ਼ਨਾ ਭਰਨੀਆਂ ਗਈਆਂ ਰਤ ਹੋ ਚੁੱਕੀ ਆ ਖਰਾਏ ਬੋਟਾਂ ਭਰਨਿਆਂ ਦਾ ਖਾਣਾ ਬੰਦੋਂ ਟੂ ਕੋਰਟ ਹੋ ਗਿਆ ਦਾਸਤਾਨ ਚਲਾਨ ਪੇਸ਼ ਹੋਏ ਉਹਨਾਂ ਪਰਚਿਆਂ ਨੂੰ ਇਹਨਾਂ ਨੇ ਰੀ ਇਨਵੈਸਟੀਗੇਸ਼ਨ ਕਰਨ ਦੇ ਚੱਕਰ ਤੇ ਦੁਬਾਰਾ ਚਲਾਨ ਦੇਤੇ ਮੇਰੇ ਪਰਚਿਆਂ ਅਮਲੋਟ ਮੈਂ ਹੁਣ ਜਮਾਨਤ ਕਰਾ ਕੇ ਜਮਾਨਤ ਭਰਾਈ ਹੈ ਜਿਹੜਾ ਪਰਚਾ 2019 ਦੇ ਵਿੱਚ ਬਾਦਲਾ ਦੇ ਕੋਠੀ ਦਾ ਘਰਾਵ ਕੀਤਾ ਸੀ ਬਲਵੰਤ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਸਰਕਾਰ ਸੀ ਕਾਂਗਰਸ ਦੀ ਉਹ 307 ਦਾ ਪਰਚਾ ਹਾਲਾਕਿ ਜਦੋਂ ਵੀ ਮੈਨੂੰ ਅਈਲਦਾ ਆਇਆ ਗਿਆ ਕਿ ਲੱਖਾਂ ਦੀ ਗੱਡੀ ਚਲਾ ਰਿਹਾ ਸੀਗਾ ਤੇ ਲੱਖ ਨੇ ਪੁਲਿਸ ਤੇ ਗੱਡੀ ਜਾੜਤੀ 307 ਦਾ ਕੋਈ ਸੌਦਾ ਵੀ ਨਹੀਂ ਹੋਇਆ ਮੈਂ ਨੇੜੇ-ਤੇੜੇ ਵੀ ਨਹੀਂ ਮੈਂ ਖੜਾ ਗੱਡੀ ਦੇ ਤਹਾ ਘੱਡੀ ਕੋਲ ਚਲਾ ਰਿਹਾ ਗਿਆ ਉੱਥੇ ਘਰਾਵ ਕਰਨਾ ਬਾਦਲਾ ਦੀ ਕੋਠੀ ਦਾ ਉਹਦੇ ਉਹ ਖਰਚਾ ਮੇਰਾ ਜਦੋਂ ਮੈਂ ਸਾਰੀ ਆਪਣੀ ਵੀਡੀਓ ਦਿਖਾਉਂਦਾ ਵੀ ਆ ਦੇਖੋ ਜੀ ਮੈਂ ਕਿੱਥੇ ਆ ਮੈਂ ਉਸ ਜਗ੍ਹਾ ਕੋਲੇ ਗਿਆ ਪਰ ਦਫਤਰ ਮੈਨੂੰ ਦਿਖਦਾ ਤਾਂ ਉਹਦੇ ਵਿੱਚ ਮੇਰੀ ਜਾਂਚ ਹੋਈ ਤਾਂ ਮੈਨੂੰ ਜਾਂਚ ਤੇ ਉਹਨਾਂ ਨੇ ਬਰੀ ਕੀਤਾ ਦੇਦੋਸ਼ੀ ਦੇਦੋਸ਼ਕਰਾ ਦਿੱਤਾ ਉਹ ਉਹ ਵੀ ਮੇਰੀਆਂ ਦਵਾਰੇ ਉਥੋਂ ਅਦਾਲਤਾਂ ਚ ਵਾਪਸ ਕਰਾ ਕੇ ਸਾਰਾ ਉਹ ਦਵਾਰੇ ਚ ਲਾਣ ਦੇ ਦੇ ਤੁਹਾਡਾ ਅਗਲਾ ਸਟੈਪ ਕੀ ਹੁੰਦਾ ਸਟੈਪ ਦਾ ਮੈਲ ਹੁੰਦਾ ਰਹਿਣਾ ਜੀ ਮੈਂ ਨਾ ਦਬਣਾ ਉਹਦੇ ਨਾਂ ਵਿੱਚ ਕੌਣ ਤੁਹਾਨੂੰ ਕਹਨਦਾ ਕਿ ਛੱਡ 50 ਪਰਤੇ ਹੋਰ ਜਿਹੇ ਦੇ ਮਰਜ਼ੀ ਪਾਓ ਆ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਗੱਲ ਦੇ ਉੱਤੇ ਜੇ ਅੱਜ ਆਪਾਂ ਠੀਕ ਆਪਾਂ ਪਹਿਲਾਂ ਵੀ ਆਪਣੇ ਬੰਦਿਆਂ ਮਗਰੋਂ ਵੀ ਖੜੇ ਜਿਵੇਂ ਖੜਨਾ ਚਾਹੀਦਾ ਜਿਹੜੇ ਸਾਡੇ ਲਈ ਦਾ ਕਰਦੇ ਆਪਾਂ ਉਹਨਾਂ ਲਈ ਜਦੋਂ ਉਹ ਕੋਈ ਗੱਲਬਾਤ ਹੋ ਜਾਂਦੀ ਹੈ ਉਹ ਪਰਚਾ ਹੋ ਜਾ ਕੋਈ ਝੇਰ ਦਿੱਤਾ ਮੈਂ ਚੁੱਪ ਨੂੰ ਸਾਡਾ ਖੜਦਾ ਮੰਦਾ ਅਸੀਂ ਘੱਟੋਂ ਕਰ ਜਦੋਂ ਮੈਂ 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 ਕਹਿੰਦਾ ਮੈਂ ਕੋਲੇਆ ਬੰਦੇ ਦੇ ਮਰਦੀ ਫੜ ਲੈਣੇ ਮੈਂ ਭੱਜਦਾ ਨਹੀਂ ਮੈਂ ਭੱਜਾ ਤਾਂ ਮੈਂ ਚੋਰ ਹਾਂ ਜਦ ਮੈਂ ਗੰਤਮ ਦਿੱਤੀ ਹੋਏ ਤਾਂ ਮੈਂ ਸਾਰੂ ਗਾਵਾ ਤੂੰ ਮਾਰਦਾ ਪਰ ਲੋਕ ਲੋਕਾਂ ਨੂੰ ਕਹਿਣ ਉਹ ਤੁਸੀਂ ਕਿੱਥੇ ਹੋ ਜੇਦਾ ਐਂ ਘਰ ਆ ਕੇ ਬੈਠਦਾ ਹੁਣ ਮੈਂ ਇਹਦੋ ਇੱਕ ਪਾਣੀ ਵਾਲਾ ਮੁੱਦਾ ਇੱਕ ਮੈਂ ਵੱਡਾ ਅਹਿਮ ਮੁੱਦਾ ਚੱਕਿਆ ਦਰਖਤਾ ਨੂੰ ਪੜਦਾ ਸਰਕਾਰ ਨਾਲ ਇਹ ਜੀ ਬਣ ਮਹਾ ਉਪਸ਼ਬ ਬੂਟੇ ਲਾਉ ਜੀ ਮੁੱਖ ਮੰਤਰੀ ਸਾਹਿਬ ਵੀਰ ਕਰ ਰਹੇ ਕੱਲ ਦੀ ਮੈਂ ਇੱਕ ਬਿਆਨ ਪੜਾ ਮੁੱਖ ਮੰਤਰੀ ਸਾਹਿਬ ਦਾ ਕਹਿੰਦੇ ਜੀ ਹਰ ਇੱਕ ਖੇਤ ਦੇ ਵਿੱਚ ਮੋਟਰ ਤੇ ਚਾਰ ਰੁੱਖ ਲੱਗਣੇ ਚਾਹੀਦੇ ਆ ਤੇ ਨਹੀਂ ਵਰਨਾ ਸਖਤੀ ਕਰੂਗਾ ਕਾਨੂੰਨ ਬਣਾਉਂਗਾ ਪੰਜਾਬ ਦੇ ਮੰਤਰੀ ਬੂਟੇ ਲਾਈ ਜਾਂਦੇ ਆ ਐਮਐਨਏ ਦਰਖਤ ਲਾਈ ਜਾਂਦੇ ਆ ਪਾਣੀ ਪਾਈ ਜਾਂਦੇ ਆ ਜੀ ਫੋਟੋ ਮਾਰਕਾਂ ਜਾ ਰਹੀਆਂ ਵੀਡੀਓ ਬਣਾਇਆ ਜਾ ਰਹੀਆਂ ਦੇਖੋ ਜੀ ਮੰਤਰੀ ਦਰਖਤਾਂ ਦੇ ਦਿੰਦੇ 26 ਹਜ਼ਾਰ ਲੱਖ ਕੱਟਿਆ ਜਾ ਰਿਹਾ ਸਰਹੰਦ ਤੋਂ ਲੈ ਕੇ ਪਟਿਆਲਾ ਸ਼ਹਿਰ ਤੱਕ ਮੈਂ ਉੱਥੇ ਵਿਚਾਰੇ ਖੜਾ ਮੈਂ ਕਾਜੀ ਦਰਖਤ ਵੱਢਣ ਨਹੀਂ ਦੇਣੀ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਦੋ ਵਾਰੀ ਨੋਟਿਸ ਦਿੱਤਾ ਬਾਇਓਗੋ ਵੀ ਤੁਸੀਂ ਜਿੰਨਾਦਰ ਪਾਸੇ ਜ਼ਮੀਨ ਨਹੀਂ ਤਿਆਰ ਕਰਦੇ ਉਹਨਾਂ ਦੇ ਰੁੱਖ ਨਹੀਂ ਪਾ ਸਕਦੇ ਪਾਸੇ ਜ਼ਮੀਨ ਤਿਆਰ ਕਰੋ ਇਹ ਰੁੱਖ ਲਾਉਣ ਦਾ ਪ੍ਰਬੰਧ ਕਰੋ ਸ਼ਰਤ ਹੈ ਛੋਟੇ ਰੁੱਖ ਨੇ ਜਿਹੜੇ ਉਹਨਾਂ ਨੂੰ ਟ੍ਰਾਂਸਪਲੈਂਟ ਕਰੋ ਇੱਥੋਂ ਕੁੱਟ ਕੇ ਹੋਰ ਕਿਤੇ ਲਾਓ ਇਹ ਦੋ ਹਦਾਇਤਾਂ ਐਨਜੀਟੀ ਨੇ ਨੈਰਜੀਟਰੀ ਉੱਧਰ ਲਈ ਪਰ ਜਿਆਦਾ ਸਰਕਾਰੋਂ ਕੀ ਨਹੀਂ ਉਹਦੇ باوجود ਇਹਨਾਂ ਨੇ ਰੁੱਖ ਪਾੜਨੇ ਸ਼ੁਰੂ ਕਰ ਦਿੱਤੇ ਉੱਥੇ ਲੋਕਾਂ ਨੇ ਪ੍ਰਚਾਰ ਕਰਤਾ ਵੀ ਲੱਖਾ ਜਾਂ ਐਨਰਜੀ ਟੀਮ ਹੈ ਸਾਡੀ ਟੀਮ ਕਾਲੇ ਪਾਣੀਆਂ ਦਾ ਹੱਲ ਕਰਦੀ ਹੈ ਟੀਮ ਕਾਲੇ ਪਾਣੀਆਂ ਨੂੰ ਲੈ ਕੇ ਨਾ ਹੋਰ ਮੁੱਦਿਆਂ ਨੂੰ ਪੰਜਾਬ ਦਿੰਦੇ ਉਹ ਜਿਹੜੇ ਮੇਰੇ ਨਾਲ ਭਾਈ ਹਰਪੂਰ ਸਿੰਘ ਮਾਨ ਵਰਦੇ ਨੇ ਸਰ ਡਾਕਟਰ ਬੈਂਸ ਵਰਦੇ ਨੇ ਜੀ ਸੀ ਲੀਟ ਵਰਦੇ ਨੇ ਇੰਜੀਨੀਅਰ ਟਾਈਪ ਹੁੰਦੇ ਡਾਕਟਰ ਟਾਈਪ ਹੁੰਦੇ ਕੰਮ ਲੋੜਾ ਗੀ ਨੇ ਇੱਕ ਇਹ ਇਹ ਕਹਿੰਦੇ ਜੀ ਇਹ ਟੀਮ ਵਿਕਾਸ ਦਾ ਬੋਧ ਕਰਦੀ ਹੈ ਵੀ ਜੇ ਸਰਕਾਰ ਹੁਣ ਸਰਕਾਰ ਤਾਂ ਇਹ ਰੋਕ ਦੇ ਆ ਅਸੀਂ ਸਰਕਾਰ ਨਹੀਂ ਰੋਕਦੇ 26 ਹਰ ਰੋਕ ਪਟਟੋਂਗੇ ਪਾਸੇ ਜ਼ਮੀਨ ਨਹੀਂ ਕਰਾਉਂਦੀ ਕਿ 26 ਵੀ ਲੱਗਣੇ 0.32 ਜਿਹੜੀ ਐਵਰੇਜ ਆ ਕਿਤੇਗੜ ਸਾਹਿਬ ਦੇ ਵਿੱਚ ਰੁੱਖਾਂ ਦੀ ਹੈ ਸਭ ਤੋਂ ਘੱਟ ਪੰਜਾਬ ਦੇ ਰੁੱਖ ਮਤੇਗੜ ਸਾਹਿਬ ਚ ਆਪਾਇਤ ਵੀ ਨਹੀਂ ਨਿਕਲ ਗਈ ਪੰਜਾਬ ਦੇ ਲੋਕਾਂ ਨੇ ਵੀ ਨਹੀਂ ਪਿਆ ਰੁੱਖ ਵੱਡੋ ਵੀ ਨਹੀਂ ਕਿੱਥੋਂ ਬਣਾਣਾ ਇੱਕ ਪਾਸੇ ਸਰਕਾਰ ਡਰਾਮਾ ਕਰਦੀ ਰੁੱਖ ਲਾਓ ਅਸੀਂ ਕਾਨੂੰਨ ਨਾਲ ਦੂਜੇ ਪਾਸੇ ਉਹੀ ਸਰਕਾਰ ਛੱਤੀ ਜਨ ਰੁੱਖ ਪਾ ਰਹੀ ਹੈ ਅਸੀਂ ਕਹਿੰਦੇ ਹਾਂ ਸੜਕ ਨੂੰ ਉਵੇਂ ਹੀ ਲੈਣ ਤੇ ਬਰਾਬਰ ਜ਼ਮੀਨ ਖੁਆਰ ਕਰਕੇ ਸੜਕੀ ਹੋਰ ਬਣਾਉਣੀ ਜੋ ਰੁੱਖ ਉਹਨਾਂ ਦੀ ਜ਼ਮੀਨ ਖੁਆਰ ਕਰਕੇ ਰੁੱਖ ਪਾਸੇ ਲਾ ਕੇ ਸੜਕ ਕੌੜੀ ਕਰਨ ਕੋਈ ਨਹੀਂ ਰੋਕਦਾ ਸਰਕਾਰ ਚੋੜੀਆ ਹੋਣੀ ਉਹਨਾਂ ਚਾਹੀਦੀ ਉਹ ਨਾਲ ਜਿੰਨੀਆਂ ਨੈਸ਼ਨਲ ਹਾਈਵੇ ਥੌਰਟੀ ਨੇ ਆਪਣੇ ਬਟੰਡੋ ਦੀ ਰਿਪੋਰਟ ਛੱਡ ਕੇ ਜਾਂਦੀ ਆ ਬਟੰਡੋ ਪਰ ਸੜ ਜਾਂਦੀ ਆ ਦੋਨਾਂ ਪਾਸਿਆਂ ਦੇ ਰੁਖ ਲਾਈ ਨੇ ਜਿਵੇਂ ਨੇ ਕਹਿ ਦਿੱਤੇ ਉਹ ਇਹਨਾਂ ਨੂੰ ਪਤਾ ਵੀ ਇਹ ਜਿਹੜੇ ਮੁੱਦੇ ਚੱਕ ਰਿਆ ਇਹਨਾਂ ਮੁੱਦਿਆਂ ਦੇ ਜ਼ਿਆਦਾ ਨਾਲ ਧਿਆਨ ਦੇ ਘਾ ਦਿਓ ਇਧਰ ਅਲਿਜਾ ਦਿਓ ਆਪੇ ਪਰ ਮਾਡਾ オリジナル ਹੀ ਗੱਲ ਆ ਜੇ ਕੱਲੋਂ ਐਫ ਆਈ ਆਰ ਦਿੰਦੇ ਆ ਤਾਂ ਮੈਂ ਤਾਂ ਰੁੱਧਣਾ ਸ਼ਿਵਾਰਚ ਕਰਨਾ ਪਊਗਾ ਵੀ ਇਸ ਤਰੀਕੇ ਨਾਲ ਅਲਿਜਾਈ ਰੱਖੋ ਜਾਂ ਇੱਕ ਵਾਰੀ ਨੂੰ ਬੰਦ ਜਾਨੇ ਹਰ ਹੱਥ ਕੰਦਾ ਸਰਕਾਰ ਨਾਲ ਇਹ ਵੀ ਦੀ ਆਵਾਜ਼ ਨਹੀਂ ਜੋ ਜਾਂਦੇ ਮੈਂ ਕੋਟ ਵੀ ਜਾऊंगा ਤੇ ਮੈਂ ਆ ਜਿਹੜੇ ਚੈਨਲਾਂ ਦੇ ਖਿਲਾਫ ਵੀ ਜਾऊंगा ਮਾਨ ਹਨ ਦੀ ਨਾ ਤਾਂ ਟੋਕਾ ਤੁਸੀਂ ਮੇਰਾ ਪੱਖ ਜਾਣਿਆ ਤੁਸੀਂ ਖਬਰ ਚਲਾਤੀ ਮੈਨੂੰ ਨੂੰ ਆਪੀ ਇਹਦਾ ਜੋੜਨਾ ਹੈ ਮੈਨੂੰ ਇੱਕ ਇਹ ਬਣਾ ਲਓ ਮੈਂ ਲੱਖਾਂ ਤੇ ਅੱਗ ਲਾਉਣ ਆ ਗਿਆ ਤੁਸੀਂ ਮੈਂ ਇਹ ਲੋਕਾਂ ਨੂੰ ਇਹ ਕਹਿਣਾ ਹੈ ਨਾ ਸਭ ਤੋਂ ਵੱਡੀ ਅਦਾਤ ਤੁਹਾਨੂੰ ਕੰਮ ਆਉਂਦੀ ਹੈ ਕਿਛ ਲੋਕ ਨੇ ਲੋਕ ਹਨੇਰਾ ਮੰਨਦੇ ਨੇ ਲੋਕ ਕਹਿੰਦੇ ਨੇ ਸਰਕਾਰਾਂ ਵਿੱਚ ਅਜਿਹਾ ਕਿਹਦਾ ਵੀ ਮੇਰਾ ਜੇ ਨਾ ਲੋਕ ਖੜਦੇ ਤਾਂ ਮੈਨੂੰ ਚੱਕ ਕੇ ਬਣਾ ਕੇ ਡੀਪੀਐਸ ਚ ਸਵਾਲ ਅੰਦਰ ਦੇਣ ਅੱਜ ਵੀ ਉਹ ਹੀ ਬੁਸ ਕਰ ਲਈ ਹੁਣ ਨਵੀਂ ਕਹਾਣੀ ਹੁਣੇ ਪਗੜੇ ਧਾਰਾ ਜਿਹੜੀ ਲਾਉਣ ਲਈ ਕਿਸ ਨੂੰ ਮਾਰ ਲਾ ਗਏ ਸਾੜ ਤਾਂ ਆ ਗਏ ਅਗਲਾ ਹੁਣ ਆ ਗਿਆ ਖਬਰਾਂ ਕੀ ਕਹਾਣੀ ਹੋਣੀ ਹੈ ਤੁਸੀਂ ਪਿਛਲੇ ਦਿਨੀ ਕੋਈ ਗੱਲ ਕੀਤੀ ਸੀ ਸਾਡਾ ਕੋਲ ਕੁਝ ਗੱਲ ਸੀ ਕੰਮ ਵੇਦਣਾ ਹੋ ਰਿਹਾ ਜਾਨਾ ਉਹ ਸੜਕਾਂ ਦਾ ਰੋਜ ਪ੍ਰਦਾਨ ਸੜਕਾਂ ਦੇ ਮਸਲੇ ਆਉਂਦਾ ਰੋਜ ਲੜਦੇ ਹਾਂ ਮੈਂ ਤਾਂ ਇਹ ਵੀ ਕਹਿ ਰਿਹਾ ਬੇਟਾ ਕਿ ਸਾਨੂੰ ਜ਼ਮੀਨਾਂ ਨਹੀਂ ਵੇਚਣੀਆਂ ਚਾਹੀਦੀ ਜਿਹੜੀ ਨਸੀ ਜ਼ਮੀਨਾਂ ਵੇਚ ਰਹੇ ਆ ਤੁਹਾਨੂੰ ਇੱਕ ਆਪਣੇ ਢੋਗੜਾ ਪਿੰਡ ਹੈ ਸਵਾਸ ਤੋਂ ਇੱਕ ਡੇ ਦੇ ਵਿੱਚ ਕਲੋਨੀ ਕੱਢੀ ਜਾਂਦੀ ਕੋਚੇ ਕਲੋਨੀ ਦੇ ਵਿੱਚ ਕਿਸੇ ਨੇ 2 ਕਰੋੜ ਰੁਪਇਆ ਲਾਇਆ ਕਿਸੇ ਨੇ 2.5 ਲਾਇਆ ਕਿਸੇ ਨੇ 1.5 ਲਾਇਆ ਉੱਧੀਆਂ ਪੰਜਾਂ ਲੋਕਾਂ ਦਾ ਬਹੁਤ ਸ਼ਾਨਦਾਰ ਉਹ ਬਚਿਤਾ ਨਜ਼ਾਰਾ ਕਿਸੇ ਨੇ 50 ਲੱਖ ਦਾ ਕਿੱਲਾ ਵੇਚਿਆ ਕਿਸੇ ਨੇ ਢੁਰਪੋੜ ਦਾ ਵੇਚਿਆ ਰੇਟ ਆਇਆ ਉਹਦੇ ਕੋਲ ਰੌਲਾ ਪੈ ਗਿਆ ਤੇ ਮੈਂ ਉਹਨਾਂ ਬੰਦਿਆਂ ਕੋਲ ਗਿਆ ਉਪਰਵਾਗਾਾਂ ਦੇ ਮੈਨੂੰ ਦੱਸਣ ਲੱਗੇ ਪਰਿਵਾਰ ਇਕੱਠੇ ਹੋ ਕੇ ਕਹਿੰਦੇ ਭਾਈ ਅਸੀਂ ਝੋਲੇ ਭਰੀ ਫਿਰਦਿਆਂ ਬੈਗ ਭਰੀ ਫਿਰਦਿਆਂ ਪੈਸਿਆਂ ਦੇਖੋ ਜਿੰਨਾ ਵੇਚਦੇ ਤੇ ਕਹਾਂ ਜਿੰਨੀ ਮਿਲਦੀ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਨਾ ਕਲੋਨੀਆਂ ਬਣ ਰਹੀਆਂ ਨੇ ਇਹ ਕਲੋਨੀਆਂ ਦੇ ਉੱਤੇ ਵੀ ਪਹੁੰਚੀ ਰਹਿਣ ਚਾਹੀਦੀ ਤੁਮ ਨੇ ਸਾਡੀਆਂ ਜਲ ਖੇਤ ਜ਼ਮੀਨਾਂ ਖਾ ਲਈਆਂ ਸਾਡੀਆਂ ਪੰਜਾਬੀ ਜ਼ਮੀਨਾਂ ਨੂੰ ਖਾ ਲਈਆਂ ਹਜ਼ਾਰਾਂ ਏਕੜ ਪੈੜੀ ਕਲੋਨੀਆਂ ਦੇ ਉੱਤੇ ਹੀ ਤੁਸੀਂ ਇਹ ਸਾਥ ਆਓ ਬਚੰਦਾ ਅਧਰੁਰ ਚੱਲਾ ਦਬਲ ਇਹ ਨਾਲ ਅਦਰੋਂ ਮੁਕਸਰ ਅਦਰੋਂ ਬੋਨੇਆ ਆਪੋ ਚੋਰੋ ਗਿਆ ਗੱਲ ਕਰ ਸੁਣੀ ਆ ਗਈ ਵਿਚਾਲੇ ਤੇ ਗਾਂ ਚੱਲ ਕੋ ਬਰਨਾਲਾ ਆ ਗਿਆ ਉਹਦੇ ਨੂੰ ਤੇ ਪਰ ਇਹਨੂੰ ਲੱਗਿਆ ਸਜੂਰ ਨਾਲ ਸਾਰੇ ਸ਼ਹਿਰਾਂ ਨੇ ਇੰਝ ਜੁੜ ਜਾਣਾ ਕਿੰਨੇ ਜਿੰਮੀ ਨੇ ਪੰਜਾਬ ਦੇ 21000 ਇੱਕੜ ਪੈੜੀ ਪੰਜਾਬ ਦੀ ਜਿੰਨੇ ਸੜਕਾਂ ਬਣਨ ਉਹਦੇ ਰੁਕਦੀ ਸੋ ਇਹ ਇਹਨੇ ਵਿਕਾਸ ਕਹਿ ਰਹੀ ਹੈ ਵਿਕਾਸ ਨਹੀਂ ਕਹਿੰਦਾ ਮੈਂ ਤਬਾਹੀ ਹੈ ਪੰਜਾਬ ਦੀ ਬਨਾਸ ਸੋ ਮੈਂ ਇਹਨਾਂ ਨੂੰ ਕਿਹਾ ਲੋਕੀ ਦੀ ਬੋਲਣਾ ਲੋਕੀ ਲੋਕਡਾਊਨ ਜਾਰੂ ਕਰਨਾ ਇਹ ਚੰਨ ਨੂੰ ਲੱਗਦਾ ਵੀਰ ਬੰਦਾ ਰਹਿ ਗਿਆ ਹੱਟ ਦੱਬ ਤਾ ਮੈਂ ਲੋਕਾਂ ਨੂੰ ਕਿਹਾ ਭਾਗੋ ਹੁਣ ਮੈਂ ਆਉਣ ਵਾਲੇ ਸਮੇਂ ਦੇਖਦਾ ਵੀ ਕੀ ਪਰਚਾ ਕਰਦੇ ਆ ਕਾਦਾ ਕਰਦੇ ਆ ਆ ਚੱਲ ਵੀ ਖਬਰ ਪਤਾ ਲੱਗ ਜੂਗਾ ਮੈਂ ਪਤਾ ਵੀ ਕਿਦਾਂ ਦੱਸ ਰਿਹਾ ਕਿ ਕਹਿ ਰਹੇ ਪਤਾ ਨਹੀਂ ਜਾਂਦਾ ਹੋਇਆ ਕਿ ਨਹੀਂ ਹੋਇਆ ਹੁਣ ਜੇ ਡੀਜੀਪੀ ਨੂੰ ਰਹਿਣ ਮਤਾਲੇ ਵੱਲੋਂ ਕੋਈ ਨਿਰਦੇਸ਼ ਆਇਆ ਵੀ ਅਫੇਅਰ ਕਰੋ ਤਿਆਰ ਕਰਨਾ ਚਾਹੀਦਾ ਕੋਈ ਨਾ ਕੋਈ ਤੇ ਕਹਾਣੀ ਹੈਗੀ ਕੁਝ ਲੋਕਾਂ ਨੂੰ ਪੇਰਾ ਵੀ ਜਦੋਂ ਭਾਵਤ ਨੂੰ ਸਰਕਾਰ ਲੂਣਾ ਹਟਾ ਮਾਰੂਗਾ ਤੇ ਕੋਈ ਬਰਾਗੀ ਨਹੀਂ ਪਾਇਓ ਤੇ ਮੈਂ ਤੁਹਾਡੇ ਖਾਤਰ ਮੈਂ ਪੰਜਾਬ ਤੋਂ ਤੁਹਾਨੂੰ ਦੱਸਾਂ ਕਿ ਤੁਸੀਂ ਗੈਰ ਭਾਰ ਦੀ ਗੱਲ ਕਰ ਰਹੇ ਹੋ ਪਰ ਤੁਸੀਂ ਸੂਚੇਤ ਤੇ ਲਾ ਰਹੇ ਹੋ ਪੰਜਾਬ ਗੈਰ ਭਾਰ ਦੀ ਗੱਲ ਕਰ ਰਹੇ ਪੰਜਾਬ ਕਰ ਪੰਜਾਬ